ਜੈ ਸ਼੍ਰੀ ਰਾਮ ਪਹਿਲਾਂ ਤਾਂ ਸਾਰਿਆਂ ਨੂੰ ਜੀ ਸਾਡੇ ਵੱਲੋਂ ਵੀ, ਤੇ ਰੂਪਨਗਰ ਨੰਗਲ ਚੌਂਕ ਦੇ ਸਮੂਹ ਦੁਕਾਨਦਾਰਾਂ ਤੇ ਨਿਊ ਇੰਡੀਆ ਇੰਸ਼ੋਰੈਂਸ ਕੰਪਨੀ ਵੱਲੋਂ ਜਿਹੜਾ ਇੱਥੇ ਅੱਜ ਰਾਮ ਜੀ ਦੇ ਖੁਸ਼ੀ ਦੇ ਵਿੱਚ ਲੰਗਰ ਲਗਾਇਆ ਹੋਇਆ ਹੈ। ਪਹਿਲਾਂ ਤਾਂ ਸਾਡੇ ਵੱਲੋਂ ਜੈ ਸ਼੍ਰੀ ਰਾਮ ਜੀ। ਹਾਂਜੀ ਸ਼ਰਮਾ ਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਤੇ ਪਹਿਲੇ ਤਾਂ ਤੁਹਾਡਾ ਬਹੁਤ ਧੰਨਵਾਦ ਚੈਨਲ ਵਾਲਿਆਂ ਦਾ, RTVONE ਦਾ, ਜੇ ਸਾਡੇ ਇਸ ਛੋਟੇ ਜਿਹੇ ਬੁਲਾਵੇ ਦੇ ਇੱਥੇ ਪਹੁੰਚੇ ਹੈਗੇ। ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਇਹ ਪ੍ਰਾਰਥਨਾ ਕਰਤਾ ਹੈ ਕਿ ਅੱਜ ਜਿਹੜਾ ਸ਼੍ਰੀ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹਦੀ ਖੁਸ਼ੀ ਵਿੱਚ ਅਸੀਂ ਇੱਕ ਛੋਟਾ ਜਿਹਾ ਲੰਗਰ ਲਗਾਇਆ ਹੈਗਾ ਤੇ ਸਾਰਿਆਂ ਦੇਸ਼ ਵਾਸੀਆਂ ਨੂੰ ਇਹਦੀ ਬਹੁਤ ਬਹੁਤ ਵਧਾਈ ਜੀ।
ਬਿਲਕੁਲ ਜੀ, ਅੱਜ ਅਯੋਧਿਆ ਵਿੱਚ ਤਾਂ ਭਾਵੇਂ ਤੁਸੀਂ ਨਹੀਂ ਪਹੁੰਚੇ, ਪਰ ਤੁਹਾਡਾ ਜਿਹੜਾ ਇਹ ਸੰਦੇਸ਼ ਰਾਹੀਂ ਤੁਸੀਂ ਅਯੋਧਿਆ ਦੇ ਵਿੱਚ ਤੁਹਾਡੀ ਹਾਜ਼ਰੀ ਲੱਗ ਚੁੱਕੀ ਹੈ ਜੀ। ਹਾਂਜੀ।
ਅਸੀਂ ਨਿਊ ਇੰਡੀਆ ਇੰਸ਼ੋਰੈਂਸ ਕੰਪਨੀ ਦੇ EMPLOYEES ਨੇ ਅੱਜ ਰਾਮਚੰਦਰ ਜੀ ਦੀ ਗ੍ਰਹਿ ਪ੍ਰਵੇਸ਼ ਔਰ ਪ੍ਰਾਣ ਪ੍ਰਤਿਸ਼ਠਾ ਦੇ ਲਈ ਜੋ ਅੱਜ ਉੱਥੇ ਅਯੋਧਿਆ ਦੇ ਵਿੱਚ ਅਨੁਸ਼ਠਾਨ ਚੱਲ ਰਿਹਾ, ਅਸੀਂ ਉਹਦੇ ਨਾਲ ਰਲ ਕੇ ਅਸੀਂ ਇੱਕ ਛੋਟਾ ਜਿਹਾ ਇੱਕ ਯਤਨ ਕੀਤਾ ਹੈ ਕਿ ਅਸੀਂ ਵੀ ਲੋਕਾਂ ਦੇ ਨਾਲ ਜੁੜ ਸਕੀਏ ਔਰ ਇੱਕ ਪ੍ਰਸ਼ਾਦ ਲੋਕਾਂ ਨੂੰ ਦੇ ਸਕੀਏ। ਅਸੀਂ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੇ ਨਾਲ ਆ ਕੇ ਜੁੜੇ ਹੋ। Thank you.
ਬਿਲਕੁਲ ਜੀ, ਜੈ ਸ਼੍ਰੀ ਰਾਮ ਜੀ। ਹਾਂਜੀ ਸਰ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਅਸੀਂ ਨਿਊ ਇੰਡੀਆ ਦੇ ਵੱਲ ਤੋਂ ਅੱਜ ਅਯੋਧਿਆ ਨਹੀਂ ਪੁੱਜ ਸਕੇ, ਘੱਟੋ ਘੱਟ ਅਸੀਂ ਇੱਥੇ ਬਹਿ ਕੇ ਆਪਣੇ ਕਿ ਅਸੀਂ ਵੀ ਉਸ ਮਹਿਸੂਸ ਕਰੀਏ, ਉਸ ਚੀਜ਼ ਵਿੱਚ ਸ਼ਾਮਲ ਹੋ ਸਕੀਏ। ਇਸ ਕਰਕੇ ਅੱਜ ਇੱਥੇ ਅਸੀਂ ਕੀਤਾ ਕਿ ਸਾਡਾ ਵੀ ਜੋ ਸਾਡੇ ਵੱਲੋਂ ਹੋ ਸਕੇ ਯਤਨ ਕੀਤਾ ਜਾ ਸਕੇ।
ਚਲੋ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਵਧਾਈਆਂ ਜੀ ਬਹੁਤ ਬਹੁਤ ਸਾਰਿਆਂ ਨੂੰ ਜੀ। ਤੇ ਬਿਲਕੁਲ ਇਸ ਤਰ੍ਹਾਂ ਦੀ ਖੁਸ਼ੀਆਂ ਬਰਕਰਾਰ ਰਵੇ ਤੇ ਅਸੀਂ ਚਾਹਾਂਗੇ ਕਿ ਜਿਹੜੇ ਨਿਊ ਇੰਡੀਅਨ ਇੰਸ਼ੋਰੈਂਸ ਕੰਪਨੀ ਤੇ ਜਿਹੜੇ ਦੁਕਾਨਦਾਰ ਵਾਸੀ ਸਾਰਿਆਂ ਵੱਲੋਂ ਅੱਜ ਦਾ ਜਿਹੜਾ ਇਹਨਾਂ ਦਾ ਜਿਹੜਾ ਲੰਗਰ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਇੰਨੀ ਖੁਸ਼ੀ ਜਿਹੜੀ ਹੈ ਦੇਖੀ ਜਾ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ। ਇੱਥੇ ਸਾਡੇ ਨੰਗਲ ਚੌਂਕ ਦੇ ਵਿੱਚ, ਮੈਂ ਕਹਿੰਦਾ ਰੋਪੜ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਅਸੀਂ ਜਾ ਰਹੇ ਹਾਂ ਤੇ ਸਾਡੇ ਵੱਲੋਂ ਵੀ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ।